ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਨਗੀਨੇ ਚੰਗੇ, ਸੂਈਆਂ ਸਵਾਈਆਂ, ਬੱਚੇ ਸਮੇਤ ਆ, ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਭਾਈ ਭਾਈ ਦਿਆਲਾ ਸਿੰਘ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਪਿੰਡ ਚੀਮਾ ਜੋਧਪੁਰ।
ਹਾਂਜੀ ਹਾਂ।
ਚੀਮਾ ਆ ਗਿਆ, ਪਿੰਡ ਦੇ ਵਿਚਾਲੇ ਆ ਗਿਆ ਆਪਣਾ ਘਰ।
ਹਾਂਜੀ, ਭੀਮ ਦੀ ਡੈਡੀ ਦੇ ਲਾਗੇ।
ਠੀਕ ਆ, ਮੋਬਾਈਲ ਨੰਬਰ ਬੋਲਿਓ ਜੀ ਆਪਣਾ।
98767 56715।
98767
56715।
56715।
ਹਾਂਜੀ ਹਾਂ।
ਆਪਾਂ ਦਿਖਾਵਾਂਗੇ ਅੱਜ ਤਿੰਨ ਝੋਟੀਆਂ ਹਨਾ, ਸੂਈਆਂ ਸਵਾਈਆਂ।
ਹਾਂਜੀ
1 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਤੇ ਆਪਣਾ ਝੋਟੇ ਦੇ ਬਾਜ਼ਾਰ ਲੱਗਿਆ ਹੋਇਆ ਇਸ ਵਕਤ ਹਨਾ।
ਹਾਂਜੀ, ਬਾਜ਼ਾਰ ਲੱਗਿਆ ਵਾ ਜੀ।
ਰਾਮਪੁਰਾ ਮੰਡੀ ਪਾਉਣੀਆਂ ਸੀਗੀਆਂ,
ਹਾਂਜੀ, ਰਾਮਪੁਰਾ ਮੰਡੀ ਪਾਉਣੀ ਸੀ, ਉਹ ਥੋੜੀ ਢਿੱਸ ਮੱਸ ਜੀ ਹੋ ਗਈ ਮੰਡੀ।
ਮੰਡੀ ਬੰਦ ਹੋ ਗਈ ਹਨਾ।
ਹਾਂਜੀ, ਬੰਦ ਨਹੀਂ ਹੋਈ, ਢਿੱਸ ਮਿੱਸ ਜੀ ਹੋ ਗਈ ਮੰਡੀ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖਦੇ, ਸੂਆ ਕਿਹੜਾ ਸੂਈ ਵੀ ਹੈ ਜੀ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ, ਬੱਚਾ ਆ ਗਿਆ ਪਿੱਛੇ ਕੱਟਾ। ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਆ, ਛੇਵਾਂ ਦਿਨ।
ਦੁੱਧ ਕਿੰਨਾ ਕੁ ਹਾਜ਼ਰਾ?
ਦੁੱਧ 14 ਤੋਂ ਬਾਹਰ ਬਾਹਰ ਆ।
ਦੋ ਟਾਈਮ ਬਣਾ ਦਾਂਗੇ ਜਮਾਂ।
ਹਾਂ ਜੀ ਹਾਂ, ਨੈਟ।
ਤੇ ਭਾਵ ਯਾਰ ਕੀ ਰਹਿਣਗੇ?
ਭਾਅ ਤਾਂ ਜੀ ਮੌਕੇ ਦੀ ਦੱਸਾਂਗੇ ਜਾਣੀ।
ਠੀਕ ਹੈ,
ਊਂ ਦੁੱਧ ਨੂੰ ਖਰੀ ਖੁਰੀ ਬਹੁਤ ਆ। ਪਿਛਲੇ ਸੂਏ ਬੰਦੇ ਨੇ ਹਰਿਆਣੇ ਚੋਂ ਲਿਆਂਦੀ ਸੀ ਇਹ, ਤੇ ਐਤਕੀ ਉਹਨਾਂ ਤੋਂ ਮੈਂ ਲਈ ਆ ਜੀ।
ਠੀਕ ਹੈ। ਵੀ ਦੁੱਧ ਦੇ ਹਿਸਾਬ ਨਾਲ, ਚੀਜ਼ ਦੇ ਹਿਸਾਬ ਨਾਲ ਰੇਟ ਜਾਇਜ਼ ਹੋਊਗਾ ਜਮਾਂ।
ਹਾਂ ਜੀ, ਜਾਇਜ਼ ਹੋਊਗਾ ਜੀ।
ਤੋਰੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਤੀਜਾ ਸੂਆ ਸੂਈ ਵੀ, ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਬੱਚਾ ਮੇਲ ਕਾਫ ਆ, 14 ਲੀਟਰ ਆਪਾਂ ਦੋ ਟਾਈਮ ਚਵਾ ਕੇ ਦੇ ਦਾਂਗੇ ਜਮਾਂ।
ਹਾਂ ਜੀ ਹਾਂ, ਨੈਟ ਜਮਾ ਚਵਾ ਕੇ ਦੇ ਦਿਆਂਗੇ।
ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 11 ਵਜੇ ਦੇ ਆਸ-ਪਾਸ ਦਾ ਹੋਊਗਾ, 10:30 ਪੌਣੇ 11 ਦੇ। ਸੋ ਬਾਕੀ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰਾ ਸਾਫ ਸੁਥਰਾ, ਰਾਜੀ ਸਭੀ ਬਲੀ ਵੀ, ਤੇ ਹਵਾਨਾ ਦੇਖੋ ਬਹੁਤ ਸੋਹਣਾ ਇਸ ਵਕਤ ਬਾਜ਼ਾਰ ਇਹਨੂੰ ਲੱਗਿਆ ਹੋਇਆ ਜਮਾਂ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ, ਤੇ ਥਣ ਦੇਖੋ ਪੂਰਾ ਮੋਟਾ ਗੁੱਲੇ ਵਾਲਾ ਥਣ, ਮੋਟਾ ਸਾਫ ਸੁਥਰਾ, ਤੇ ਫੁੱਟ ਫੁੱਟ ਦੀ ਵਿੱਥੀ ਤੇ ਥਣ ਪਿਆ ਗਾ, ਥਣਾਂ ਦੀ ਚੰਗੀ ਆ। ਤੇ ਚੋਣ ਚਵਾ ਦੀ ਬਾਈ ਜੀ ਇੱਕ ਨੰਬਰ ਆ ਜਮਾਂ।
ਬਹੁਤ ਵਧੀਆ ਜੀ, ਬੜੀ ਖਿੱਲਾ ਚੋਣ ਦੀ, ਬਹੁਤ ਜ਼ਿਆਦਾ ਖਿੱਲਾ।
ਠੀਕ ਹੈ, ਚੋਣ ਦੀ ਪੂਰੀ ਬੋਲੀ ਆ ਜਮਾਂ।
ਪੂਰੀ ਪੂਰੀ ਪੋਲੀ, ਚਾਹੇ 5 ਸਾਲ 10 ਸਾਲਾਂ ਦਾ ਬੱਚਾ ਚੋਲੇ।
ਸੋ ਵੀਰੋ ਹਵਾਨਾ ਦੇਖੋ ਨੇੜ ਤੋਂ, ਥਣ ਦੇਖ ਸਕਦੇ ਹੋ ਪੂਰੇ ਵਿੱਥੀ ਦੇ ਚਾਰੇ ਨਿਖੜਵੇਂ ਸਾਫ ਸੁਥਰੇ, ਜਿਵੇਂ ਕਹਿੰਦੇ ਫਲੀਆਂ ਵਰਗੇ ਥਣ, ਤੇ ਮੋਟਾ ਮੋਟਾ ਚੋਣਾ, ਮਿਲਕ ਵੇਨ ਵੀ ਚੰਗੀ ਆ। ਰੇਟ ਇਹਦਾ ਫੋਨ ਤੇ ਹੋਊਗਾ। ਤੇ ਅੱਗੇ ਬਾਈ ਜੀ ਗੱਲ ਕਰਦੇ ਆਪਾਂ 2 ਨੰਬਰ ਤੇ ਝੋਟੀ ਦੀ।
ਤੂੰ ਡੰਡਾ ਚੱਕ ਲੈ ਛੋਟਾ।
ਤੇ ਜਿਹੜੀ ਆਪਾਂ ਇਹ ਝੋਟੀ ਖੜੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂਈ ਵੀ ਆ ਜੀ?
ਇਹ ਜੀ ਪਹਿਲੇ ਸੂਏ ਆ।
ਪਹਿਲਾ ਸੂਆ, ਪਰ ਥਣ ਦੂਜੇ ਸੂਏ ਵਾਲੇ ਲਈ ਫਿਰਦੀ ਆ ਹਨਾ।
ਹੈ ਜੀ, ਸਮਝ ਲਓ ਹਰਿਆਣੇ ਦੀ ਆ, ਉਧਰੋਂ ਜੰਪਲ ਹਰਿਆਣੇ ਦੀ ਆ। ਬੰਦੇ ਨੇ ਇੱਧਰ ਅਫਸਰ ਝੋਟੀ ਲਿਆਂਦੀ ਸੀ ਤੇ ਬਿਗ ਸਿਰ ਹੋਈ ਸੀ, ਉਹਦੇ ਘਰ ਕੋਲੇ ਆ ਕੇ ਬਿਗ ਸਿਰ ਹੋਈ ਆ।
ਅੱਛਾ ਠੀਕ ਹੈ। ਇਹ ਦੰਦੋਂ ਮੇਰੇ ਹਿਸਾਬ ਨਾਲ ਦੋਂਦੀ ਹੈ, ਚੌਗੀ
ਦੰਦੋਂ ਚੌਕ ਦੇ ਚੱਕ ਕੇ ਆ ਜੀ ਹੁਣ ਇਹਨੇ ਹਜੇ।
ਚੌਗੀ ਕੱਟੀ ਆ, ਤੇ ਸਿੰਗ ਗੋਲਾ ਜਮਾ ਹਨਾ।
ਹਾਂਜੀ ਹਾਂਜੀ, ਸਿੰਘ ਗੋਲ ਜੀ ਜਮਾ।
ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ। ਤੇ ਕਹਿਵਾ ਦੇਣਾ ਸੂਈ ਨੂੰ ਅੱਜ ਇਹਨੂੰ?
ਇਹਨੂੰ ਹੈਗਾ ਜੀ 10ਵਾਂ 11ਵਾਂ ਦਿਨ।
ਬੱਚਾ ਕੀ ਆ?
ਬੱਚਾ ਕੱਟੜੀ ਆ ਜੀ।
ਸੋ ਬੱਚਾ ਵੀ ਇਹਦੇ ਪਿੱਛੇ ਕੱਟੀ ਆ, ਤੇ ਪੂਰੇ ਚਾਰ ਚੰਨ ਜਮਾ। ਕੱਟੀ ਵੀ ਦੇਖੋ ਜਮਾ, ਕਿਆ ਬਾਤਾਂ, ਸਾਰੀ ਟੇਲ ਬਲੈਕ ਆ ਜਮਾ। ਤੇ 10ਵਾਂ 11ਵਾਂ ਦਿਨ ਸੂਈ ਨੂੰ ਆ। ਤੇ ਦੁੱਧ ਕਿੰਨਾ ਜੀ ਚੋਣ ਵਾਲਾ ਜਿਹੜਾ?
ਦੁੱਧ ਜੇ ਦੋਨਾਂ ਟਾਈਮ ਚਵਾਵਾਂਗੇ, 15 ਨੈਟ ਚਵਾ ਦਾਂਗੇ ਜੀ।
10-11 ਦਿਨਾਂ ਦੀ ਸੂਈ ਵੀ ਥੱਲੇ, 7 ਲੀਟਰ ਤੋਂ ਬਾਹਰ ਚਵਾ ਕੇ ਦੇਵਾਂਗੇ।
ਹਾਂ ਜੀ ਹਾਂ, 15 ਨੈਟ ਜਮਾ ਹੈ। ਹਾਂ ਜੀ, ਚਵਾ ਕੇ ਦੇਵਾਂਗੇ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ, ਜਮਾ ਢੇਰ ਵੀ ਦੇਖੋ ਝੋਟੀ ਜਮਾ ਬਲੈਕ ਆ, ਸਿਰਫ 2-3 ਕਵਾਲ ਵਾਈਟ ਆ। ਤੇ ਜਿਹੜੇ ਵੀਰ ਕਹਿੰਦੇ ਆ ਮੋਹਰਾ ਦੀ ਝੋਟੀ ਲੈਣੀ ਆ, ਬਾਕੀ ਪਿੱਛੇ ਵੀ ਕੱਟੀ ਆ ਇਹਦੇ ਜਮਾ 14-15 ਕਿਲੋ ਦੁੱਧ ਜਿਹੜੀ ਪਲੂਣ ਝੋਟੀ ਦੇਣ ਵਾਲੀ ਆ, ਉਹ ਦੇਖੋ ਜਮਾ। ਤੋਰੀ ਬਾਹਰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਪੂਰਾ ਚੰਗਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ ਤੇ ਬਿਊਟੀ ਵਗੈਰਾ ਦੇਖੋ ਝੋਟੀ ਦੇ ਉੱਪਰ। ਜਿਹੜੀ ਕਹਿੰਦੇ ਜੱਤ ਵਾਲੀ ਝੋਟੀ ਪੂਰੀ ਚੰਗੀ, ਜਿਹੜੇ ਕਹਿੰਦੇ ਸੌਂਕਣਾ ਵੀ ਸੀ ਇੱਕ ਹੀ ਰੱਖਣੀ ਆ। ਤੇ ਬਾਕੀ ਆਪ ਝੋਟੀ ਤੇ ਪਿੱਛੇ ਇਹਦੇ ਬੱਚਾ ਹੈਗਾਗਾ ਕੱਟੀ ਫੀਮੇਲ ਕਾਫ। ਸੋ ਹਵਾਨਾ ਦੇਖੋ ਸਾਈਡ ਤੋਂ ਆ, ਬੈਕ ਸਾਈਡ ਤੋਂ ਲੇਵਾ ਦੇਖ ਸਕਦੇ ਹੋ ਪੁੱਤਾਂ ਦੀ ਦੇ ਕਾਹਦਾ ਪੂਰਾ ਥਾਣੇਦਾਰ, ਨਵੇਂ ਥਾਣੇਦਾਰ ਜਿੰਨਾ ਰੋਹਬ ਆ ਤੇ ਲੇਵੇ ਦੀ ਸਾਫ ਸੁਥਰੀ। ਤੇ ਅੰਕਲ ਜੀ, ਚੋਣ ਜਾਣ ਦੀ ਫਿਰ ਇੱਕ ਨੰਬਰ ਆ ਜਾਵਾਂ,
ਇੱਕ ਨੰਬਰ ਜੀ, ਇੱਕ ਨੰਬਰ, ਕੋਈ ਔੜ ਨਹੀਂ ਕਰਦੀ, ਸੌੜ ਨਹੀਂ, ਕੁਛ ਨਹੀਂ ਕਰਦੀ।
ਕਿਸੇ ਕਿਲੋ ਦਿੱਕਤ ਨਹੀਂ ਕੋਈ,
ਨਾ ਨਾ, ਦੋ ਬਾਲਟੀਆਂ ਦੁੱਧ ਚੋਲੇ ਬੱਚੇ ਨੂੰ ਛੱਡ ਕੇ ਤਾਂ।
ਦੋ ਬਾਲਟੀਆਂ 'ਚ।
ਹਾਂ ਜੀ ਹਾਂ ਜੀ।
ਤੇ ਜਿੱਦੇ ਮੰਨ ਕੇ ਚੱਲ ਹਲੇ 15 ਦਿਨਾਂ ਨੂੰ ਹੋਰ ਮੈਲਾ ਮੂਲਾ ਮਾਰ ਗਈ,
ਹਾਂ ਜੀ, 17 ਕਿਲੋ ਦਿਓ ਜੀ ਦੁੱਧ ਇਹ।
ਜੇਠ ਦੇ ਮਹੀਨੇ ਦੇ ਵਿੱਚ ਇਹਨੇ 16-17 ਕਿਲੋ ਦੁੱਧ ਚੱਲਣਾ ਹਨਾ।
ਹਾਂ ਜੀ ਹਾਂ, ਪੱਕਾ ਦੇਣਾ ਜੀ।
ਤੇ ਫਿਰ ਇਹਦਾ ਮੁੱਲ ਤਾਂ ਨਹੀਂ ਹੋਊਗਾ 2 ਲੱਖ 2.5 ਲੱਖ ਵਾਲਾ,
ਨਹੀਂ, ਦੋ ਢਾਈ ਨਹੀਂ ਕਰਦੇ, ਹਿਸਾਬ ਨਾਲ ਦੇ ਦੇਣੀ ਜੀ।
ਜੈ ਜੋ ਦੋ ਤੋਂ ਅੰਦਰ ਵਾਲਾ ਕੰਮ ਹੀ ਹੈ।
ਹਾਂ ਜੀ ਹਾਂ ਹਾਂ ਸਹੀ।
ਸੋ ਫਿਰ ਉਹ ਨਹੀਂ ਗੱਲ ਵੀ ਝੋਟੀ ਸਕੀਨਾ ਤੇ 2 ਲੱਖ 2.5 ਲੱਖ ਮੰਗੀ ਚਲੋ, ਪਰ
ਹਾਂ ਜੀ ਹਾਂ। ਹਾਂ ਜੀ, ਆਪਾਂ ਵੇਚਣ ਵਾਲੇ ਵਪਾਰੀ ਹਾਂ ਜੀ, ਆਪਾਂ ਕਿਹੜਾ ਘਰੇ ਰੱਖਣ ਵਾਲੇ ਹਾਂ ਜੀ।
ਜੈ ਗੱਲ ਆ ਜਾਵਾਂ। ਸੋ ਜਿਹੜੀ ਦੂਜੇ ਨੰਬਰ ਤੇ ਝੋਟੀ ਦਿਖਾਈ ਆ, ਬਹੁਤ ਮੰਨ ਕੇ ਚਲੋ ਜਿਹੜਾ ਵੀਰ ਘਰੇ ਲੈਗਾ ਬਰੀਡ ਤਿਆਰ ਕਰੂ, ਜਿਹੜੇ ਕਹਿੰਦੇ ਮੇਲਿਆਂ 'ਚ ਚਵਾਈਆਂ ਕਰਨੀਆਂ, ਜਿੱਦੇ ਤੀਜੇ ਸੂਏ ਨੂੰ ਝੋਟੀ ਜਾ ਕੇ ਤਿਆਰ ਹੋ ਗਈ, ਇਹਨੇ 20 ਤੋਂ ਬਾਹਰ ਬਾਹਰ ਖੇਡਣਾ ਜਾ ਕੇ, ਖੁਦ ਟਰੈਕਟਰ ਜਿੱਤਣ ਵਾਲੀ ਬਾਜੀ ਇਹ ਵੀ ਮਾਰ ਸਕਦੀ ਆ।
ਹਾਂ ਜੀ ਹਾਂ ਜੀ।
ਤੇ ਪਿੱਠ ਪੁੱਠ ਦੀ ਬਣਤਰ ਦੇਖੋ, ਚੌੜੀ ਚੂੜੀ ਕਿਆ ਬਾਤ ਆ। ਤੇ ਬਾਕੀ ਥਣ ਦੇਖ ਸਕਦੇ ਹੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਥਣ ਆ ਤੇ ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ ਫਸੀ ਪਈ ਆ ਜਮਾ। ਤੇ ਫਿਰ ਚਵਾਈ ਇਹਨਾਂ ਦੀ ਕੱਲ ਤੜਕੇ ਦੀ ਹੋਈ ਵੀ ਹੋਊ ਹਨਾ ਜੀ,
ਆਹ ਜੀ, ਰਾਤ ਤਾਂ ਨਹੀਂ ਚੋਈ, ਕੱਲ 11 ਕੁ ਵਜੇ ਚੋਈ ਜੀ, ਦੁਪਹਿਰੇ 10 11 ਵਜੇ।
ਕੱਲ 12 ਵਜੇ ਚੋਈ। ਕੱਲ 10-11 ਵਜੇ ਦੀ ਆ, ਹੁਣ 24 ਘੰਟੇ ਹੋ ਗਏ ਚੋਈਆਂ ਨੂੰ ਇਹਨਾਂ ਨੂੰ।
ਹਾਂ ਜੀ ਹਾਂ ਜੀ ਹਾਂ।
ਠੀਕ ਹੈ। ਅੱਗੇ ਤੀਜੇ ਨੰਬਰ ਤੇ ਜਿਹੜੀ ਮੈਂਹ ਦੇਖੀ ਜਾਂਦੇ ਆਪਾਂ, ਇਹ ਸੂਆ ਕਿਹੜਾ ਸੂਈ ਵੀ ਹੈ ਜੀ?
ਇਹ ਤੀਜੇ ਆ ਜੀ ਇਹ ਵੀ।
ਇਹਦੇ ਮਗਰ ਬੱਚਾ ਆ ਗਿਆ ਆਪਣਾ ਬੱਲਾ ਕੱਟਾ ਹਨਾ।
ਹਾਂ ਜੀ ਹਾਂ, ਲੀਲਾ ਰਾਵਾ ਜੀ ਇਹਦੇ ਮਗਰ।
ਇਹਨੂੰ ਦਿਨ ਕਿਹਾ ਮੈਂ ਸੂਈ ਨੂੰ ਆ।
ਇਹਨੂੰ ਅੱਠਵਾਂ ਦਿਨ ਆ ਜੀ।
ਦੁੱਧ ਕਿੰਨਾ ਹਾਜ਼ਰਾ?
ਦੁੱਧ ਅੱਜ 12 ਕਿਲੋ ਤਿਆਰ ਹੈ ਜੀ ਤੁਹਾਨੂੰ।
12 ਕਿਲੋ ਤਿਆਰ।
ਹਾਂ ਜੀ।
ਸੋ ਦੇਖੋ ਸੂਆ ਹੈਗਾ ਤੀਜਾ ਗਾ ਹਨਾ।
ਹਾਂ ਜੀ, ਤੀਜਾ ਹੀ ਹੈ ਜੀ ਇਹ।
ਠੀਕ ਹੈ।
ਹਾਂ।
ਤੇ 12 ਲੀਟਰ ਜਮਾ ਚਵਾ ਦਾਂਗੇ, ਚੋਣ ਚਵਾ ਇੱਕ ਨੰਬਰ।
ਹਾਂ ਜੀ ਹਾਂ ਹਾਂ, ਪੱਕਾ ਨੈਟ। ਚੋਣ ਪਸਮਾ ਇੱਕ ਨੰਬਰ ਆ ਗਿਆ, ਮੈਂ ਤੁਹਾਨੂੰ ਬਹੁਤ ਕੰਮ ਦਾ ਲੱਗਿਆ।
ਸੋ ਥਣ ਥੁਣ ਦੇਖੋ ਮੋਟਾ ਸੋਹਣਾ ਮੁੱਠੀ ਵਾਲਾ ਥਣ ਆ, ਸਾਫ ਸੁਥਰਾ। ਤੇ ਬਾਕੀ ਪਿੱਠ ਪੁੜੇ ਦੀ ਕੁਆਲਿਟੀ ਦੇਖੋ ਤਾਹਾਂ ਤੋਂ, ਪੂਰੀ ਰਾਜੀ ਸਮੀ ਬਲੀ ਵੀ ਜਿੰਦ ਜਾਨ ਵਾਲੀ ਸਾਫ ਸੁਥਰੀ ਝੋਟੀ ਆ। ਤੇ ਤੀਜਾ ਸੂਆ ਸੂਈ ਵੇ ਜਮਾ। ਲੈ ਚੱਲ ਅੰਦਰ ਨੂੰ ਮੋੜ ਲਾ, ਬੱਚੇ ਨੂੰ ਭੱਜੂਗੀ। ਸੋ ਸਿੰਗ ਮਾੜਾ ਜਿਹਾ ਉੱਪਰ ਖੁੱਲਾ ਮੁੜਿਆ ਵਾ ਤੇ 12 ਕਿਲੋ ਦੁੱਧ ਇਸ ਵਕਤ ਲੀਟਰ ਵਾਲਾ ਜਮਾ ਇਹ ਥੱਲੇ ਚੋਣ ਦਾ ਦੁੱਧ ਹੈਗਾ। ਤੇ ਆਪਾਂ ਕੇਅਰ ਵਗੈਰਾ ਕਰਾਂਗੇ, ਹਾਲੇ ਦਿਨ ਹੀ ਸਾਰੇ 8-10 ਦਿਨ ਤੋਂ ਅੰਦਰ ਅੰਦਰ ਦੀ ਸੂਈ ਵੀ ਆ। ਤੇ ਇਹਦਾ ਭਾਅ ਦਾ ਫਿਰ ਮੰਨ ਕੇ ਚਲੋ ਵੀ ਵਾਜਬ।
ਇਹ ਬਾਜ ਵੀ ਦੱਸ ਦਿਆਂਗੇ, ਮੌਕੇ ਦੀ ਦੱਸ ਦਿਆਂਗੇ ਜੀ।
ਠੀਕ ਹੈ, ਨੰਬਰ ਬੋਲ, ਨੰਬਰ ਬੋਲੋ ਇਹਦੇ ਬਾਰੇ ਆਪਣਾ।
ਦੇਣ ਦੇਣ ਵਾਲਾ ਰੱਖਾਂਗੇ। 98767 56715।
ਤੇ ਜਦੋਂ ਮਰਜ਼ੀ ਕੋਈ ਵੀਰ ਆਵੇ, ਦੋ ਤਿੰਨ ਨਗ ਹੁੰਦੇ ਆਪਣੇ ਕੋਲੇ।
ਹਾਂ ਜੀ, ਆਪਣੇ ਕੋਲ ਪੰਜ ਚਾਰ ਨਗ ਹੁੰਦੇ ਹੀ ਹੁੰਦੇ ਆ ਜੀ।
ਜੇ ਮੰਨ ਕੇ ਚਲੋ ਇਹ ਵਿਕ ਗਈਆਂ, ਦੁਬਾਰੇ ਵੀ ਆਪਾਂ ਨੂੰ ਫੋਨ ਕਰ ਲਏ ਬੰਦਾ, ਮਿਲਣਗੀਆਂ।
ਹਾਂ ਜੀ ਹਾਂ, ਮਿਲਣ ਦੂਜੇ ਤੀਜੇ ਦਿਨ ਹੀ ਆ ਜਾਂਦਾ ਜੀ ਡੰਗਰ।
ਠੀਕ ਹੈ, ਆਪਾਂ ਦੋ ਟਾਈਮ ਤਿੰਨ ਟਾਈਮ ਚਵਾਈ ਕਰਾ ਦਿਆ ਕਰਾਂਗੇ।
ਹਾਂ ਜੀ ਹਾਂ ਜੀ।
ਠੀਕ ਹੈ। ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।